ਜਿਹੇ ਮੁਖ ਬੇਦ ਗਾਇਤਰੀ ਨਿਕਸੈ ਸੋ ਕਿਉ ਬ੍ਰਾਹਮਣ ਬਿਸਰ ਕਰੈ ਜਾ ਕੈ ਪਾਏ ਜਗਤ ਸਭ ਲਾਗੈ ਸੋ ਕਿਉ ਪੰਧਤ ਹਰਮਾ ਕਹਿ ਕਾਹੇ ਮੇਰੇ ਬ੍ਰਾਹਮਣ ਹਰਮਾ ਕਹਿ ਰਾਮ ਨਾ ਬੋਲਹਿ ਪਾਂਡੇ ਦੋਜਕ ਭਰਹਿ ਰਹਾਉ ਆਪਨੇ ਊਚ ਨੀਚ ਕਰ ਭੋਜਨ ਹਟੇ ਕਰਮ ਕਰ ਉਦਰ ਭਰਹਿ 14 ਅੰਮਾਵਸ ਰਾਚਰਾਚ ਮੰਗਹਿ ਕਰ ਦੀਪਕ ਲੈ ਕੂਪ ਪਰਹਿ ਤੂੰ ਬ੍ਰਹਮਣ ਮੈਂ ਕਾਂਸ਼ੀਕ ਜੁ ਲਹਾ ਮੋਹਿ ਤੋਹਿ ਬਰਾਬਰੀ ਕੈਸੇ ਕਹਿ ਬਨਹਿ ਅਮਰੀ RAM ਨਾਮ ਕਹਿ ਉਬਰੀ ਵੇਦਪੁਰੋ ਸੇ ਪਾਂਡੇ ਡੂਬ ਮਰਹਿ ਤਰਵਰ ਏਕ ਅਨੰਤ ਧਾਰ ਸਾਖਾ ਪੋਹਕ ਪਤਰ ਰਸ ਭਰੀਆ ਇਹ ਅਮਰਤ ਕੀ ਬਾੜੀ ਹੈ ਰੇ ਤਿੰਨ ਹਰ ਪੂਰੇ ਕਰੀਆ ਜਾਨੀ ਜਾਨੀ ਰੇ ਰਾਜਾ RAM ਕੀ ਕਹਾਣੀ ਅੰਤਰ ਜੋਤ RAM ਪਰਗਾਸਾ ਗੁਰਮੁਖ ਬਿਰ ਲੈ ਜਾਨੀ ਰਹਾਉ ਪਵਰ ਏਕ ਪੋਹ ਪਰਸ ਬੀਦਾ ਬਾਰਾਂ ਲੀ ਉਰ ਧਰਿਆ ਸੋਰਾ ਹਮਦੇ ਪਵਨ ਚ ਘੋਰੀਆ ਆਕਾਸ਼ੇ ਫਰ ਫਰਿਆ ਸਹਿਜ ਸੁਨ ਇੱਕ ਬਿਰਵਾ ਉਪਜਿਆ ਧਰਤੀ ਜਲ ਹਰ ਸੁਖਿਆ ਕਹਿ ਕਬੀਰ ਹਉ ਤਾ ਕਾ ਸੇਵਕ ਜਿਨ ਇਹੋ ਬਿਰਵਾ ਦੇਖਿਆ ਮੁੰਦਰਾ ਮੂਨ ਦਇਆ ਕਰ ਝੂਲੀ ਫਤਰ ਕਾ ਕਰੋ ਵਿਚਾਰ ਰੀ ਖਿੰਧਾ ਆਇਓ ਤਨ ਸੀ ਉਹ ਆਪਣਾ ਨਾਮ ਕਰੋ ਆਧਾਰ ਰੀ ਐਸਾ ਜੋਗ ਕਮਾਵੋ ਜੋਗੀ ਜਪ ਤਪ ਸੰਜਮ ਗੁਰਮਖ ਭੋਗੀ ਰਹਾਉ ਬੁੱਧ ਬੇਭੂਤ ਚੜਾਵੋ ਆਪਣੀ ਸਿੰਘੀ ਸੁਰਤ ਮਲਾਈ ਘਰ ਬੈਰਾਗ ਫਿਰੋ ਤਨ ਨਗਰੀ ਮਨ ਕੀ ਕਿੰਗਰੀ বাজਾਈ ਪੰਜ ਤਤ ਲੈ ਹਿਰਦੈ ਰਾਖੋ ਰਹਿ ਨਿਰਾਲਮ ਤਾੜੀ ਕਹਿਤ ਕਬੀਰ ਸੁਨੋ ਰੇ ਸੰਤੋ ਧਰਮ ਦਇਆ ਕਰ ਬਾੜੀ ਕਮਨ ਕਾਜ ਸਿਰਜੇ ਜਗ ਭੀਤਰ ਜਨਮ ਕਮਨ ਫਲ ਪਾਇਆ ਭਾਵਨਿਤ ਕਰਮ ਤਾਰਨ ਚਿੰਤਾ ਮਨ ਇਕ ਨਿਮਖ ਨਾ ਇਹੋ ਮਨ ਲਾਇਆ ਗੋਬਿੰਦ ਹਮੇ ਐਸੀ ਅਪਰਾਧੀ ਜਿਨ ਪ੍ਰਭ ਜਿਉ ਪਿੰਡ ਥਾ ਦੀਆ ਤਿਸ ਕੀ ਭਾਉ ਭਗਤ ਨਹੀਂ ਸਾਦੀ ਰਹਾ ਪਰ ਤਨ ਪਰ ਤਨ ਪਰਤੀ ਨਿੰਦਾ ਪਰ અપਵਾਦ ਨਾ ਛੂਟੈ ਆਵਾ ਗਵਨ ਹੋਤੈ ਫੁਨ ਫੁਨ ਇਹੋ ਪ੍ਰਸੰਗ ਨਾ ਟੂਟੈ ਜਿਹੇ ਘਰ ਕਥਾ ਹੋਤ ਹਰ ਸੰਤਨ ਇਕ ਨਿਮਖ ਨਾ ਕੀਨੋ ਮੈਂ ਫੇਰਾ ਲੰਪਟ ਚੋਰ ਦੂਤ ਮਤਵਾਰੀ ਤਿੰਨ ਸੰਗ ਸਦਾ ਬਸੀਰਾ ਕਾਮ ਕ੍ਰੋਧ ਮਾਇਆ ਮਦ ਮਤਸਰ ਏ ਸੰਪੈ ਮੋ ਮਾਹੀ दया धर्म अर गुरु की सेवा ए सुपनंतर नाही दीन दयाल कृपाल दमोदर भगत बछल पैहारी कहत कबीर पीर जन राखो हर सेवा करो तुम्हारी जे सिमरण होए मुक्त द्वार जाए बैकुंठ नहीं संसार ਨਿਰਪਉ ਕੈ ਕਰ ਬਜਾ ਵਹਿ ਤੂਰ ਅਨਹਦ ਬਜਹਿ ਸਦਾ ਪ੍ਰਭੂਰ ਐਸਾ ਸਿਮਰਨ ਕਰ ਮਨ ਮਾਹੀ ਬਿਨ ਸਿਮਰਨ ਮੁਕਤ ਕਤ ਨਾਹੀ ਰਹਾਉ ਜੇ ਸਿਮਰਨ ਨਾਹੀ ਨਨਕਾਰ ਮੁਕਤ ਕਰੈ ਉਤਰੈ ਬੋਹ ਭਾਰ ਨਮਸ਼ਕਾਰ ਕਰ ਹਿਰਦੈ ਮਾਹੀ ਫਿਰ ਫਿਰ ਤੇਰਾ ਆਵਨ ਨਾਹੀ ਜੇ ਸਿਮਰਨ ਕਰਹਿ ਤੂ ਕੇਲ ਦੀਪਕ ਬਾੰਦ ਧਰਿਓ ਬਿਨ ਤੇਲ ਸੋ ਦੀਪਕ ਅਮਰਕ ਸੰਸਾਰ ਕਾਮ ਕ੍ਰੋਧ ਬਿਖ ਕਾਢੀ ਲੈ ਮਾਰ ਜੇ ਸਿਮਰਨ ਤੇਰੀ ਗਤ ਹੋਏ ਸੋ ਸਿਮਰਨ ਰੱਖ ਕੰਠ ਪਰੋਏ ਸੋ ਸਿਮਰਨ ਕਰ ਨਹੀਂ ਰਾਖੇ ਉਤਾਰ ਗੁਰ ਪ੍ਰਸਾਦੀ ਉਤਰਹਿ ਪਾਰ ਜੇ ਸਿਮਰਨ ਨਾਹੀ ਤੋਹ ਕਾਨ ਮੰਦਰ ਸੁਵਹਿ ਪਟੰਬਰ ਤਾਨ ਸੇਜ ਸੁਖਾਲੀ ਬਿਗਸੈ ਜੀਉ ਸੋ ਸਿਮਰਨ ਤੂੰ ਅਨ ਦਿਨ ਪੀਓ ਜਿਹੇ ਸਿਮਰਨ ਤੇਰੀ ਜਾਏ ਬਲਾਈ ਜਿਹੇ ਸਿਮਰਨ ਤੁਝ ਪੋਹੈ ਨਾ ਮਾਈ ਸਿਮਰ ਸਿਮਰ ਹਰ ਹਰ ਮਨ ਗਾਈਐ ਇਹੋ ਸਿਮਰਨ ਸਤਗੁਰ ਤੇ ਪਾਈਐ ਸਦਾ ਸਦਾ ਸਿਮਰ ਦਿਨ ਰਾਹਤ ਉਠਤ ਬੈਠਤ ਸਾਸਿ ਗਰਾਸ ਜਾਗ ਸੋਏ ਸਿਮਰਨ ਰਸ ਭੋਗ ਹਰ ਸਿਮਰਨ ਪਾਈਐ ਸੰਜੋਗ ਜਿਹੇ ਸਿਮਰਨ ਨਾਹੀ ਤੁਜ ਭਾਰ ਸੋ ਸਿਮਰਨ ਰਾਮ ਨਾਮ ਅਧਾਰ ਕਹਿ ਕਬੀਰ ਜਾ ਕਾ ਨਹੀਂ ਅੰਤ ਤਿਸਕੇ ਆਗੇ ਤੰਤ ਨਾ ਮੰਤ ਰਾਮ ਕਲੀ ਘਰ ਦੂਜਾ ਬਾਣੀ ਕਬੀਰ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਬੰਦ ਚ ਬੰਦਨ ਪਾਇਆ ਮੁਕਟੈ ਗੁਰ ਅਨਲ ਬੁਝਾਇਆ ਜਬ ਨਖ ਸਿਕ ਏਹ ਮਨ ਚੀਨਾ ਤਬੇ ਅੰਤਰ ਮੱਜਨ ਕੀਨਾ ਪਵਨ ਪਤੁ ਕੁਨ ਮਨ ਰਹਿਨ ਖਰਾ ਨਹੀਂ ਮਿਰਤ ਨਾ ਜਨਮ ਜਰਾ ਰਹਾਉ ਉਲਟੀ ਲੇ ਸਖਤ ਸਹਾਰੰ ਤੈਸੀ ਲੇ ਗਗਨ ਮਝਾਰੰ ਵੇਦੀ ਅਲੇ ਚੱਕਰ ਪੁਹੰਗਾ ਭੇਤੀਲੇ ਰਾਇਨ ਸੰਗਾ ਚੂਕੀ ਹਲੇ ਮੋਹ ਮੈ ਆਸਾ ਸਸਕੀਨੋ ਸੂਰਗ ਰਾਸਾ ਜਬ ਕੁੰਭਕ ਭਰ ਪੁਲ ਲੀਣਾ ਤਹਿ ਬਾਜੇ ਅਨਹਦ ਬੀਣਾ ਵਕਤੈ ਬਕ ਸ਼ਬਦ ਸੁਨਾਇਆ ਸੁਨਤੈ ਸੋਲ ਮਨ ਵਸਾਇਆ ਕਰ ਕਰਤਾ ਉਤਰਿ ਸਪਾਰੰ ਕਹਿ ਕਬੀਰਾ ਸਾਰੰ ਚੰਦ ਸੂਰਜ ਦੋਏ ਜੋਤ ਸਰੂਪ ਜੋਤੀ ਅੰਤਰ ਬ੍ਰਹਮ ਅਨੂਪ ਕਰ ਰੇ ਗਿਆਨੀ ਬ੍ਰਹਮ ਵਿਚਾਰ ਜੋਤੀ ਅੰਤਰ ਤਰਿਆ ਫਸਾਰ ਰਹਾ ਕੀਰਾ ਦੇਖ ਹੀਰੇ ਕਰੋ ਆਦੇਸ ਕਹ ਕਬੀਰ ਨਿਰੰਜਨ ਅਲੇਖ ਦੁਨੀਆ ਹੁਸੀਆਰ ਬੇਦਾਰ ਜਾਗਤ ਮੁਸੀਤ ਹੋ ਰੇ ਭਾਈ ਨਿਗਮ ਹੁਸੀਆਰ ਪਹਰੂਆ ਦੇਖਤ ਜਮਲੇ ਜਾਈ ਰਹਾ ਨੀਂਬ ਭਇਓ ਆਂਬ ਆਂਬ ਭਇਓ ਨੀਂਬਾ ਕੇਲਾ ਪਾਕਾ ਝਾਰ ਨਾਲ ਈਰ ਫਲ ਸੇਵਰ ਪਾਕਾ ਮੂਰਖ ਮੁਗਦ ਗਵਾਰ ਹਰ ਭਇਓ ਖਾੰਡ ਰੇਤ ਮਹਿ ਬਿਖਰਿਓ ਹਸਤੀ ਚੁਨਿਓ ਨਾ ਜਾਈ ਕਹ ਕਮੀਰ ਕੁੱਲ ਜਾਤ ਪਾਤ ਤਜ ਚੀਂਟੀ ਹੋਈ ਚੁਨ ਖਾਈ ਬਾਣੀ ਨਾਮ ਦੇਉ ਜਿਉ ਕੀ RAM ਕਲੀ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਆਨੀ ਲੇ ਕਾਗਜ਼ ਕਾਟੀ ਲੇ ਗੁੱਡੀ ਆਕਾਸ਼ ਮਦੇ ਪਰਮਿਯਲੇ ਪੰਜ ਜਨਾ ਸਿਓ ਬਾਤ ਬਤਉਆ ਚੀਤ ਸੋ ਡੋਰੀ ਰਾਖੀਲੇ ਮਨ RAM ਨਾਮਾ ਵੇਦੀਲੇ ਜੈਸੀ ਕਨਕ ਕਲਾ ਚਿਤਮਾਂਦੀਲੇ ਰਹਾਉ ਆਨੀਲੇ ਕੁੰਬ ਭਰਾਈ ਲੇ ਊਦਕ ਰਾਜਕੁਵਾਰ ਪੁਰੰਦਰੀਏ ਹਸਤ ਬਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀ ਅਲੇ ਮੰਦਰ ਏਕ ਦਵਾਰ ਦਸ ਜਾਕੇ ਗਊ ਚਰਾਵਨ ਛਾਦੀ ਅਲੇ ਪੰਜ ਕੋਸ ਪਰ ਗਊ ਚਰਾਵਤ ਚੀਤ ਸੋ ਬਸ਼ਰਾ ਰਾਖੀ ਅਲੇ ਕਹਿਤ ਨਾਮ ਦੇਉ ਸੁਨਹੁ ਟਲੋਚਨ बालक पालन पौडियले अंतरबाहर काज बिरुदी कीत सुह बारक राखीले वेद प्राण शास्त्र अनन्ता गीत कवित ना गावौगो अखंड मंडल निरंकार मह अनहद बीन बजावौगो वैरागी राम मह गावौगो शब्द अतीत अनाहद राता पाकुल कै घर जावौगो रहआवौ ਇੜਾ ਪਿੰਗਲਾ ਔਰ ਸੁਖਮਨਾ ਪੌਨੈ ਬੰਦ ਰਹਾਊਗੋ ਚੰਦ ਸੂਰਜ ਦੋਇ ਸਮ ਕਰ ਰੱਖੋ ਬ੍ਰਹਮ ਜੋਤ ਮਿਲ ਜਾਊਗੋ ਤੀਰਥ ਦੇਖ ਨਾ ਜਲ ਮਹਿ ਪੈਸੋ ਜੀ ਜੰਤ ਨਾ ਸਤਾਵੋਗੋ ਅਠ ਸੱਠ ਤੀਰਥ ਗੁਰੂ ਦਿਖਾਏ ਘਟ ਹੀ ਭੀਤਰ ਨਾਊਗੋ ਪੰਜ ਸਹਾਈ ਜਨ ਕੀ ਸੋਬਾ ਪਲੋ ਪਲੋ ਨਾ ਕਹਾਊਗੋ ਨਾ ਮਾ ਕਹ ਚਿਤ ਹਰ ਸਿਉ ਰਾਤਾ ਸੁੰਨ ਸਮਾਦ ਸਮਾਵੂਗੂ ਮਾਏ ਨਾ ਹੁਤੀ ਬਾਪ ਨਾ ਹੋਤਾ ਕਰਮ ਨਾ ਹੁਤੀ ਕਾਇਆ ਹਮ ਨਹੀਂ ਹੋਤੇ ਤੁਮ ਨਹੀਂ ਹੋਤੇ ਕਮਨ ਕਹਾਂ ਤੇ ਆਇਆ RAM ਕੋਏ ਨਾ ਕਿਸਹੀ ਕੇਰਾ ਜੈਸੀ ਤਰਵਰ ਪੰਖ ਬਸੇਰਾ ਰਹਾਉ ਚੰਦ ਨਾ ਹੁਤਾ ਸੂਰ ਨਾ ਹੁਤਾ ਪਾਣੀ ਪਵਨ ਮਲਾਇਆ ਸਾਸਤ ਨਾ ਹੋਤਾ ਬੇਦ ਨਾ ਹੋਤਾ ਕਰਮ ਕਹਾਂ ਤੇ ਆਇਆ ਖੇਚਰ ਪੂਚਰ ਤੁਲਸੀ ਮਾਲਾ ਗੁਰ ਪ੍ਰਸਾਦੀ ਪਾਇਆ ਨਾਮਾ ਪ੍ਰਣਵੈ ਪਰਮ ਤਤ ਹੈ ਸਤ ਗੁਰ ਹੋਇ ਲਖਾਇਆ RAM ਕਲੇ ਘਰ ਦੂਜਾ ਬਨਾਰਸੀ ਤਪ ਕਰੈ ਉਲਟ ਤੀਰਥ ਮਰੈ ਅਗਨ ਦਹਿ ਕਾਇਆ ਕਲਪ ਕੀਜੈ ਅਸਮੇਦ ਜਗ ਕੀਜੈ ਸੋਨਾ ਗਰਬਦਾਨ ਦੀਜੈ RAM ਨਾਮ ਸਰ ਤਉ ਨਾ ਪੂਜੈ ਛੋੜ ਛੋੜ ਰੇ ਪਾਖੰਡੀ ਮਨ ਕਪਟ ਨਾ ਕੀਜੈ ਹਰ ਕਾ ਨਾਮ ਨਿਤ ਨਿਤ ਲੀਜੈ ਰਹਾਉ ਗੰਗਾ ਜੋ ਗੋਦਾਵਰ ਜਾਈਐ ਕੁੰਭ ਜੋ ਕੇਦਾਰ ਲਾਈਐ ਗੋਮਤੀ ਸਹਿਸ ਗਊ ਦਾਨ ਕੀਜੈ ਕੋਟ ਜੋ ਤੀਰਥ ਕਰੈ ਤਨ ਜੋ ਹਿਵਾਲੇ ਗਾਰੈ ਰਾਮ ਨਾਮ ਸਰ ਤਉ ਨਾ ਪੂਜੈ ਅਸਦਾਨ ਗਜਦਾਨ ਸੇਜਾ ਨਾਰੀ ਭੂਮ ਦਾਨ ਐਸੋ ਦਾਨ ਨਿਤ ਨਿਤਹਿ ਕੀਜੈ ਆਤਮ ਜੋ ਨਿਰਮਾਇਲ ਕੀਜੈ ਆਪ ਬਰਾਬਰ ਕੰਚਨ ਦੀਜੈ ਰਾਮ ਨਾਮ ਸਰ ਤਉ ਨਾ ਪੂਜੈ ਮਨਹਿ ਨਾ ਕੀਜੈ ਰੋਸ ਜਮਹਿ ਨਾ ਦੀਜੈ ਦੂਸ निर्मल निर्वाण पद चीन लीजे जस रात राए आनंद राजा मेरा रामचंद प्रणवे नामा तात रासे अमृत पीजे रामकली वाणी रविदास जी की एक ओंकार सतगुरु प्रसाद पढ़ी है गुनिया नाम सब सुनी है अनुपौ पाओ ना दर्शै लोहा कंचन हिरण होए कैसे ਜੋ 파ਸ ਹੈ ਨਾ ਪਰਸੈ ਦੇਵ ਸੰਸੈ ਗਾਂਠ ਨਾ ਛੂਟੈ ਕਾਮ ਕ੍ਰੋਧ ਮਾਇਆ ਮਦ ਮਤਸਰ ਇਨ ਪੰਚੋ ਮਿਲ ਲੂਟੇ ਰਹਾਉ ਹਮ ਬਦ ਕਬ ਕਲীন ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬਹ ਨਾ ਨਾਸੀ ਕਹ ਰਮਦਾਸ ਸਬੈ ਨਹੀਂ ਸਮਝਸ ਭੂਲ ਪਰੇ ਜੈਸੇ ਬੌਰੇ 모ਹੇ ਆਧਾਰ ਨਾਮ ਨਰਾਇਣ ਜੀਵਨ ਪ੍ਰਾਨ ਧਨ ਮੋਰੇ ਰਾਮ ਕਲੀ ਬਾਣੀ 베ਣੀ ਜੀਉ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਏਡਾ ਤਿੰਗਲਾ ਔਰ ਸੁਖਮਨਾ ਤੀਨ ਬਸਹਿ ਇਕ ਠਾਈ 베ਣੀ ਸੰਗਮ ਤਹਿ ਪੈਰਾਗ ਮਨ ਮੱਜਨ ਕਰੇ ਤੇ ਠਾਈ ਸੰਤੋ ਤਹਾਂ ਨਿਰੰਜਨ ਰਾਮ ਹੈ ਗੁਰਗਮ ਚੀਨੈ ਬਿਰਲਾ ਕੋਈ ਤਹਾਂ ਨਿਰੰਜਨ ਰਮਈਆ ਹੋਇ ਰਹਾਉ ਦੇਵ ਸੁਥਾਨੈ ਕਿਆ ਨਿਸ਼ਾਨੀ ਤਹ ਬਾਜੇ ਸ਼ਬਦ ਅਨਾਹਦ ਬਾਣੀ ਤਹ ਚੰਦ ਨਾ ਸੂਰਜ ਪਾਉਣ ਨਾ ਪਾਣੀ ਸਾਖੀ ਜਾਗੀ ਗੁਰਮੁਖ ਜਾਣੀ ਉਪਜੈ ਗਿਆਨ ਦੁਰਮਤ ਸੀਜੈ ਅਮਰਤ ਰਸ ਗਗਨੰਤਰ ਭੀਜੈ ਇਸ ਕਲਾ ਜੋ ਜਾਣੈ ਭਿਉ ਭੇਟੈ ਤਾਸ ਪਰਮ ਗੁਰਦੇਵ ਦਸਮ ਦਵਾਰਾ ਅਗਮ ਅਪਾਰਾ ਪਰਮਪੁਰਖ ਕੀ ਘਾਟੀ ਉਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ ਜਾਗਤ ਰਹੈ ਸੋ ਕਬਹੋ ਨਾ ਸੋਐ ਤੀਨ ਤਲੋਕ ਸਮਾਦ ਪਲੋਐ ਬੀਜ ਮੰਤਰ ਲੈ ਹਿਰਦੈ ਰਹਿਐ ਮਨੁਆ ਉਲਟ ਸੁਨ ਮਹਿ ਗਹਿ ਜਾਗਤ ਰਹੈ ਨਾ ਅਲੀਆ ਭਖੈ ਪੰਜੋ ਇੰਦਰੀ ਬਸ ਕਰ ਰੱਖੈ ਗੁਰ ਕੀ ਸਾਖੀ ਰੱਖੈ ਚੀਤ ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ ਕਰ ਪੱਲਵ ਸਾਖਾ ਵਿਚਾਰੀ ਆਪਣਾ ਜਨਮ ਨਾ ਜੂਐ ਹਾਰੀ ਅਸੁਰ ਨਦੀ ਕਾ ਬੰਦੈ ਮੂਲ ਪਛਮ ਫੇਰ ਚੜਾਵੈ ਸੂਰ ਹਜ਼ਾਰ ਜਰੈ ਸੋਨ ਝਰ ਝਰੈ ਜਗਨਨਾਥ ਸਿਓ ਗੋਸ਼ਟ ਕਰੈ ਚੌ ਮੁਖ ਦੀਵਾ ਜੋਤ ਦੁਵਾਰ ਫੱਲੂ ਅਨਤਮੂਲ ਵਿਚਕਾਰ ਸਰਬ ਕਲਾ ਲੇ ਆਪੇ ਰਹਿ ਮਨ ਮਾਨਕ ਰਤਨਾ ਮਹਿ ਗੁਹੈ ਮਸਤਕ ਪਦਮ ਦਵਾਲੈ ਮਣੀ ਮਾਹੀ ਨਿਰੰਜਨ ਤ੍ਰੇ ਪਵਨ ਧਣੀ ਪੰਚ ਸ਼ਬਦ ਨਿਰਮਾਇਨ ਬਾਜੇ ਤੁਲਕੇ ਚਵਰ ਸੰਖ ਘਣ ਗਾਜੇ ਦਲ ਮਲ ਦੇ ਤੋਹ ਗੁਰਮੁਖ ਗਿਆਨ ਬੀਣੀ ਜਾਚੈ ਤੇਰਾ ਨਾਮ ਰਾਗ ਨਟ ਨਾਰਾਇਣ